ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਵੱਖ-ਵੱਖ ਪਾਰਟੀਆਂ ਆਪਣਾ ਆਪਣਾ ਪ੍ਰਚਾਰ ਕਰ ਰਹੀਆਂ ਨੇ ਤੇ ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਸੀਟ ਤੇ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਉਮੀਦਵਾਰ ਬਣਾਇਆ ਹੋਇਆ ਹੈ। ਜਗ੍ਹਾ ਜਗ੍ਹਾ ਉਹਨਾਂ ਦਾ ਸਮਰਥਕਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਚੰਦੂਮਾਜਰਾ ਸਾਹਿਬ, ਕਿਸ ਤਰੀਕੇ ਦਾ ਰਿਸਪਾਂਸ ਮਿਲ ਰਿਹਾ ਹੈ, ਕਿਉਂਕਿ ਲਗਾਤਾਰ ਹਲਕੇ ਦੇ ਤੁਹਾਡੀਆਂ ਮੀਟਿੰਗਾਂ ਭਰਵਾਂ ਹੁੰਗਾਰਾ ਦੇ ਰਹੀਆਂ ਨੇ?
ਦੇਖੋ, ਗੱਲ ਇਹ ਆ, ਵੈਸੇ ਤਾਂ ਹਰ ਚੋਣ ਦੇ ਵਿੱਚ ਲੋਕ ਬੜਾ ਸਤਿਕਾਰ ਕਰਦੇ ਨੇ, ਪਰ ਇਹ ਪਹਿਲੀ ਚੋਣ ਆ ਜਿਹਦੇ 'ਚ ਇੰਨੇ ਵੱਡੇ ਪੱਧਰ ਤੇ ਲੋਕ, ਹਰ ਪਾਰਟੀ ਦਾ ਬੰਦਾ, ਹਰ ਧਰਮ ਦਾ ਬੰਦਾ, ਹਰ ਵਰਗ ਦਾ ਬੰਦਾ, ਮਤਲਬ ਵੱਡੀ ਪੱਧਰ ਤੇ ਮਤਲਬ ਸਾਡੀ ਸਪੋਰਟ ਤੇ ਆਇਆ। ਇੱਕ ਤਾਂ ਲੋਕ ਮੈਨੂੰ ਆਪਣਾ ਸਮਝ ਰਹੇ ਨੇ, ਇੱਕ ਤਾਂ ਲੋਕਾਂ ਵਿੱਚ ਅਪਣਾਤਾ ਆਪਣੇ ਕਰਕੇ, ਅਗਲਾ ਕਹਿੰਦਾ ਇਲਾਕੇ ਦਾ ਤਾਂ ਹੈ। ਅੱਛਾ, ਦੂਜੀ ਗੱਲ, ਲੋਕਾਂ ਨੂੰ ਇਸ ਗੱਲ ਦਾ ਵੀ ਅਹਿਸਾਸ ਆ ਵੀ ਇੱਥੇ ਜਿਹੜੇ ਜਿੱਤ ਕੇ ਗਏ ਉਹ ਮੈਦਾਨ ਛੱਡ ਕੇ ਭੱਜ ਗਏ, ਮੈਂ ਹਾਰ ਕੇ ਵੀ ਇੱਥੇ ਰਿਹਾ। ਲੋਕਾਂ ਨੂੰ ਇਸ ਗੱਲ ਤੇ ਵੀ ਮੇਰੇ ਤੇ ਇੱਕ ਕਿਸਮ ਦਾ ਤਰਸ ਵੀ ਆ ਤੇ ਇੱਕ ਕਿਸਮ ਦਾ ਲੋਕ ਇੱਜ਼ਤ ਵੀ ਕਰ ਰਹੇ ਨੇ ਇਸ ਗੱਲ ਦੀ। ਤੇ ਫਿਰ ਮੈਂ ਜੋ ਕੰਮ ਕਰਕੇ ਦਿਖਾਇਆ, ਮੈਂ ਲੋਕਾਂ ਨੂੰ ਆਮ ਕਹਿਣਾ ਵੀ ਮੇਰੇ ਪੰਜ ਸਾਲ ਦੇ ਕੰਮ ਤੇ ਬਾਕੀ ਸੱਤਰ ਸਾਲ ਦੇ ਐਮਪੀਆਂ ਦੇ ਕੰਮ, ਵੀ ਮੇਰੇ ਜੇ ਦਸ ਗੁਣਾ ਵੱਧ ਨਾ ਹੋਣ, ਮੈਨੂੰ ਕੋਈ ਵੋਟ ਨਾ ਪਾਓ।
ਅੱਛਾ, ਕਈ ਲੋਕ ਇਹ ਕਹਿ ਰਹੇ ਨੇ, ਤੁਹਾਡੀ ਵਿਰੋਧੀ ਪਾਰਟੀ, ਕਿ ਚੰਦੂਮਾਜਰਾ ਸਾਹਿਬ ਨੇ ਘਾੜ ਦੇ ਇਲਾਕੇ ਦੀ ਘੱਟ ਪੁੱਛ ਕੀਤੀ ਹੈ, ਇਹ ਪੁਲ ਪੁਲ ਕਾਫੀ ਬਹੁਤ ਘੱਟ ਲਵਾਏ ਨੇ।
ਦੇਖੋ, ਗੱਲ ਇਹ ਆ, ਪਹਿਲੇ ਤਾਂ ਜਿੰਨੇ ਵੀ ਪਿੰਡਾਂ ਦੇ ਵਿੱਚ ਸੜਕਾਂ, ਪਿੰਡਾਂ ਵਿੱਚ ਬਿਜਲੀ, ਪਿੰਡਾਂ ਵਿੱਚ ਪਰਚੇਜ਼ ਸੈਂਟਰ, ਪਿੰਡਾਂ 'ਚ ਫੜ, ਮਤਲਬ ਅਕਾਲੀ ਲੈ ਕੇ ਆਏ, ਹੋਰ ਦੱਸੋ ਕਿਹੜਾ ਲੈ ਕੇ ਆਇਆ? ਫਿਰ ਜੇ ਪੁਲ ਵੀ ਬਣਿਆ ਅਕਾਲੀਆਂ ਦੀ ਸਰਕਾਰਾਂ 'ਚ ਬਣਿਆ, ਮੈਂ ਐਮਪੀ ਨੇ ਥੋੜ੍ਹਾ ਇਕੱਲੇ ਨੇ ਬਣਾਉਣੇ ਨੇ, ਨਾਲ ਇਹ ਤਾਂ ਸੂਬਾ ਸਰਕਾਰ ਨੇ ਬਣਾਉਣੇ। ਮੈਂ ਤਾਂ ਉਥੋਂ ਪਾਲਿਸੀ ਬਣਾ ਸਕਦਾ, ਉਥੋਂ ਫੰਡ ਦਵਾ ਸਕਦਾ। ਤੇ ਜਿੰਨੇ ਵੀ ਫੰਡ ਆਏ ਨੇ ਮੈਕਸੀਮਮ, ਅਸੀਂ ਕੰਢੀ ਕਨਾਲ ਬਣਾਈ, ਛੇ ਸੌ ਕਰੋੜ ਰੁਪਇਆ, ਦੁਆਬਾ ਬਿਸਤਰ ਦੁਆਬ ਜਿਹੜੀ ਨਹਿਰ ਆ ਇਹਨੂੰ ਪੱਕਾ ਕਰਾਇਆ, ਖਾਲੇ ਪੱਕੇ ਕਰਾਏ, ਮਤਲਬ ਇੱਕ ਹਿਸਟੋਰੀਕਲ ਕੰਮ ਕਰੇ ਆ। ਜਿਹੜੇ ਆਪਣੇ ਹੈਗਾ ਜੰਗਲ ਲਈ ਜਾਨਵਰਾਂ ਤੋਂ ਬਚਾਅ ਲਈ ਮੈਂ ਸਬਸਿਡੀ ਦੀ ਪ੍ਰਪੋਜ਼ਲ ਜਾਲੀਦਾਰ ਤਾਰ ਲਈ ਉਹ ਮਨਜ਼ੂਰ ਕਰਾਈ। ਮਤਲਬ ਕਿੰਨੇ ਕੰਮ ਐਸੇ ਨੇ। ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਦਾ ਬਣਵਾਇਆ ਤੇ ਐਨ ਐਫ ਐਲ ਨੰਗਲ ਦਾ ਬੰਦ ਹੋ ਗਿਆ ਸੀ, ਇਹ ਦੁਬਾਰਾ ਚਾਲੂ ਕਰਾਇਆ। ਮੇਰਾ ਖਿਆਲ ਆ ਵੀ ਜੋ ਕੰਮ ਪੰਜ ਸਾਲਾਂ ਵਿੱਚ ਹੋਏ ਨੇ, ਸੱਤਰ ਸਾਲਾਂ ਦੇ ਵਿੱਚ ਦੇ ਕੰਮਾਂ ਨਾਲੋਂ ਦਸ ਗੁਣਾ ਵੱਧ ਨੇ। ਜਿਵੇਂ ਕਹਿੰਦਾ ਛੱਜ ਦਾ ਬੋਲੇ ਛਾਣਨੀ ਕਿਉਂ ਬੋਲੇ।
ਅੱਛਾ, ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਕਈ ਲੋਕ ਇਹ ਸੋਚ ਰਹੇ ਨੇ ਕਿ ਬਿਕਰਮ ਮਜੀਠੀਆ ਦੀ ਗੈਰ ਮੌਜੂਦਗੀ ਕਿਤੇ ਨਾ ਕਿਤੇ ਇਹ ਲੋਕਾਂ 'ਚ ਖਦਸ਼ਾ ਹੈ ਕਿ ਨਾਰਾਜ਼ ਨਜ਼ਰ ਆ ਰਹੇ।
ਇਹ ਤੁਹਾਨੂੰ ਕਿਹਨੇ ਕਹਿਤਾ ਵੀ ਮਜੀਠੀਆ ਦੀ ਗੈਰ ਹਾਜ਼ਰੀ? ਕਿਹਨੇ ਕਹਿਤਾ?
ਉਹ ਕਹਿੰਦੇ ਕਿਸੇ ਕਿਸੇ ਬਚਾ ਪੰਜਾਬ ਬਚਾਓ ਯਾਤਰਾ 'ਚ ਨਹੀਂ ਪਹੁੰਚ ਰਹੇ।
ਹਰ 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 ਉੱਥੇ ਤਾਂ ਸਾਰੇ ਲੀਡਰ ਤਾਂ ਪਹੁੰਚਦੇ ਨਹੀਂ। ਹਰ
ਅਕਾਲੀ ਦਲ ਦਾ ਲਗਾਤਾਰ ਪ੍ਰਚਾਰ ਹੋ ਰਿਹਾ ਹੈ ਐਮਪੀ ਚੋਣਾਂ ਨੂੰ ਲੈ ਕੇ, ਇਸ ਨੂੰ ਲੈ ਕੇ ਪ੍ਰੇਮ ਸਿੰਘ ਚੰਦੂਮਾਜਰਾ ਦੇ ਬੇਟੇ ਸਾਡੇ ਨਾਲ ਨੇ। ਕਿਵੇਂ ਦੀ ਰਿਸਪੌਂਸ ਮਿਲ ਰਿਹਾ ਹੈ, ਕਿਵੇਂ ਦੇ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਹੈ ਇਸ ਵੋਟਾਂ ਨੂੰ ਲੈ ਕੇ, ਕਿਉਂਕਿ ਤੁਸੀਂ ਲਗਾਤਾਰ ਹਲਕੇ ਦੇ ਵਿੱਚ ਮੀਟਿੰਗ ਕਰ ਰਹੇ ਹੋ?
ਦੇਖੋ, ਮੈਂ ਸਮਝਦਾ ਹੁੰਗਾਰਾ ਇਸ ਤਰੀਕੇ ਦਾ ਅੱਜ ਤੱਕ ਨਹੀਂ ਮੈਂ ਦੇਖਿਆ। ਪੰਜਾਬੀ ਇੱਕ ਗੱਲ ਸਮਝ ਕੇ ਵੀ ਜੇ ਪੰਜਾਬ ਨੂੰ ਬਚਾਉਣਾ ਤਾਂ ਪੰਜਾਬੀਆਂ ਨਾਲ ਖੜਨਾ ਪੈਣਾ। ਬੜੀ ਸਾਫ਼ ਤੇ ਸਪਸ਼ਟ ਲੜਾਈ ਆ, ਇੱਕ ਪਾਸੇ ਤਾਂ ਕੇਂਦਰੀ ਪਾਰਟੀਆਂ ਨੇ, ਇੱਕ ਪਾਸੇ ਖੇਤਰੀ ਪਾਰਟੀ ਆ। ਅੱਜ ਨੌਜਵਾਨ ਜਿਸ ਤਰੀਕੇ ਨਾਲ ਇਕੱਠਾ ਹੋ ਰਿਹਾ, ਮੈਂ ਸਮਝਦਾ ਪਹਿਲੀ ਉਦਾਹਰਨ ਹੋਏਗੀ ਪੰਜਾਬ ਦੇ ਵਿੱਚ ਵੀ ਜਿਸ ਸਰਕਾਰ ਦੇ ਹਲੇ ਦੋ ਸਾਲ ਨਹੀਂ ਟੱਪੇ, ਉਹਦੇ ਵਿਰੁੱਧ ਐਡਾ ਵੱਡਾ ਯੂਥ ਦਾ ਲਾਮਬੰਦ ਹੋਣਾ, ਮੈਂ ਸਮਝਦਾ ਸੰਕੇਤ ਨੇ ਵੀ ਸਰਕਾਰ ਦਾ ਜਿਹੜਾ ਬਦਲਾ, ਉਹ ਸਰਕਾਰ ਬਦਲਣ ਦੇ ਤਿਆਰੀਆਂ ਦੇ ਵਿੱਚ ਲੱਗ ਰਹੇ ਤੇ ਪਾਰਲੀਮੈਂਟ ਦੀ ਇਲੈਕਸ਼ਨ ਉਹਦਾ ਮੁੱਢ ਬੰਨੇਗੀ। ਸੋ ਬਹੁਤ ਚੰਗਾ ਰਿਸਪਾਂਸ ਸਾਨੂੰ ਮਿਲ ਰਿਹਾ।
ਬਜਿੰਦਰ ਸਿੰਗਲਾ ਤੇ ਨਾਲ ਕੰਗ ਸਾਹਿਬ ਜਿਹੜੇ ਮਾਲਵਿੰਦਰ ਕੰਗ ਨੇ, ਉਹ ਹਲਕੇ ਚ ਆਏ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਮੈਂ ਸਮਝਦਾ, ਦੇਖੋ, ਕਿਸੇ ਨਾਲ ਤਾਂ ਕਿਸੇ ਨੇ ਆਉਣਾ, ਤਾਂ ਪਾਰਟੀਆਂ ਦੇ ਫੈਸਲੇ ਹੁੰਦੇ ਨੇ, ਪਰ ਮੈਂ ਇਹ ਗੱਲ ਕਹਿ ਸਕਦਾ ਵੀ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਇਹ ਤੋਂ ਵੱਡਾ ਵਿਸ਼ਵਾਸਘਾਤ ਨਹੀਂ ਹੋ ਸਕਦਾ। ਇੱਕ ਬੰਦਾ ਗਵਾਲੀਅਰ ਤੋਂ ਲਿਆ ਕੇ ਤੁਸੀਂ ਇੱਥੇ ਖੜਾ ਕਰ ਰਹੇ ਹੋ, ਦੂਜਾ ਬੰਦਾ ਤੁਸੀਂ ਸੰਗਰੂਰ ਤੋਂ ਲਿਆ ਕੇ ਖੜੇ ਕਰ ਰਹੇ ਹੋ। ਯਾਰ, ਇਹੀ ਗੱਲਾਂ ਤੇ ਤੁਸੀਂ ਆਪਣੀ ਸਰਕਾਰ ਬਣਾਈ ਵੀ ਪੰਜਾਬੀਆਂ ਨੂੰ ਕੁਝ ਮਿਲ ਨਹੀਂ ਰਿਹਾ, ਪੰਜਾਬੀਆਂ ਨੂੰ ਉਕਸਾਇਆ ਇਸ ਗੱਲ ਨੂੰ ਲੈ ਕੇ। ਤੇ ਅੱਜ ਕੀ ਹੋਇਆ? ਅੱਜ ਤੁਸੀਂ ਰਾਜ ਸਭਾ ਦੀਆਂ ਮੈਂਬਰੀਆਂ ਦੇਣੀਆਂ ਪੰਜਾਬ ਦੇ ਬਾਹਰਲੇ ਲੋਕਾਂ ਨੂੰ ਦਿਓ। ਅੱਜ ਤੁਸੀਂ ਪੰਜਾਬ ਦੇ ਕਿਸੇ ਬੋਰਡ ਕਾਰਪੋਰੇਸ਼ਨਾਂ ਦੇ ਚੇਅਰਮੈਨੀਆਂ ਦੇਣੀਆਂ, ਉਹ ਤੁਸੀਂ ਪੰਜਾਬ ਦੇ ਬਾਹਰਲੇ ਲੋਕਾਂ ਨੂੰ ਦਿਓ। ਅੱਜ ਤੁਸੀਂ ਹਲਕੇ ਦੀਆਂ ਟਿਕਟਾਂ ਦੇਣੀਆਂ, ਉਹ ਤੁਸੀਂ ਹਲਕੇ ਦੇ ਬਾਹਰਲੇ ਲੋਕਾਂ ਨੂੰ ਦਿਓ। ਤਾਂ ਮੈਂ ਸਮਝਦਾ ਯਾਰ, ਲੋਕ ਸਮਝ ਗਏ। ਹੁਣ ਭਗਵੰਤ ਮਾਨ ਜੀ, ਬਹੁਤ ਦਿਨ ਦੂਰ ਨਹੀਂ ਵੀ ਜਦੋਂ ਤੁਹਾਡਾ ਤਖਤਾ ਪਲਟ ਹੋਣ ਦੀ ਤਿਆਰੀਆਂ ਦੇ ਵਿੱਚ।
ਪਰ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਕਾਂਗਰਸ ਦਾ ਗੱਠਜੋੜ ਜੇ ਆਪਾਂ ਗੱਲ ਕਰੀਏ ਚੰਡੀਗੜ੍ਹ ਦੇ ਵਿੱਚ ਹੋਇਆ, ਰਿਲਾਇੰਸ ਇੱਕ ਵੱਡਾ ਤਕੜਾ ਦਿੱਲੀ ਦੇ ਵਿੱਚ ਹੋਇਆ ਹੋਇਆ ਕਿ ਅਸੀਂ ਮਿਲ ਕੇ ਚੋਣਾਂ ਲੜ ਰਹੇ ਹਾਂ, ਤਾਂ ਜਿਹੜਾ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਹੈ, ਕਿਤੇ ਚੰਦੂਮਾਜਰਾ ਸਾਹਿਬ ਨੂੰ ਹਰਾਣੇ ਦੀ ਤਿਆਰੀ ਤਾਂ ਨਹੀਂ ਹੋ ਰਹੀ ਸਾਹਿਬ ਸਾਰੇ ਪਾਸੇ ਤੋਂ, ਕਿਉਂਕਿ ਜਿਸ ਤਰੀਕੇ ਨਾਲ ਦੋ ਵੱਡੇ ਉਮੀਦਵਾਰ ਇਹਨਾਂ ਵੱਲੋਂ ਬਾਹਰੋਂ ਲੈ ਕੇ ਆਏ ਨੇ?
ਦੇਖੋ, ਮੈਂ ਤੁਹਾਨੂੰ ਬੜਾ ਇਸ ਗੱਲ ਨੂੰ ਸਪਸ਼ਟ ਕਰਨਾ ਚਾਹੁੰਦਾ ਵੀ ਹਰਵਾਉਣ ਵਾਲਾ ਜਾਂ ਹਰਾਉਣ ਵਾਲਾ ਇਹ ਲੋਕ ਹੁੰਦੇ ਨੇ, ਇਹ ਪਾਰਟੀਆਂ ਨਹੀਂ ਹੁੰਦੀਆਂ। ਇਹ ਚਾਲਾਂ ਜਿਹੜੀਆਂ ਹੈਗੀਆਂ ਨੇ, ਅੱਜ ਪੰਜਾਬ ਦੇ ਲੋਕ ਇਹ ਭੁੱਲੇ ਨਹੀਂ ਹੈਗੇ ਵੀ ਚੰਡੀਗੜ੍ਹ 'ਚ ਕੀ ਕਰਦੇ ਨੇ। ਅੱਜ ਪੰਜਾਬ ਦੇ ਲੋਕ ਇਹ ਭੁੱਲੇ ਨਹੀਂ ਹੈਗੇ ਵੀ ਦਰਿਆ ਟੱਪ ਕੇ ਹਰਿਆਣੇ 'ਚ ਇਹ ਕੀ ਕਰਦੇ ਨੇ। ਅੱਜ ਪੰਜਾਬ ਦੇ ਲੋਕ ਇਹ ਭੁੱਲੇ ਨਹੀਂ ਹੈਗੇ ਵੀ ਦੋ ਸਾਲ ਪਹਿਲਾਂ ਜਿਹੜੀਆਂ ਮੰਡੀਆਂ ਨੂੰ ਲੈ ਕੇ ਧਰਨੇ ਪੰਜਾਬ ਦੇ ਪ੍ਰਦਰਸ਼ਨ ਕੀਤੇ, ਹਜ਼ਾਰਾਂ ਸਾਡੇ ਕਿਸਾਨ ਉੱਥੇ ਮਰੇ, ਵੀ ਉਹ ਕਿਹਨਾਂ ਦੀ ਦੇਣ ਸੀ। ਅੱਜ ਉਹੀ ਪ੍ਰਾਈਵੇਟ ਮੰਡੀਆਂ ਕਰਨ ਹੁਣ ਜਿਹੜੀਆਂ ਛੱਬੀ ਪ੍ਰਾਈਵੇਟ ਕੀਤੀਆਂ ਸਰਕਾਰ ਨੇ। ਇਹ ਲੋਕਾਂ ਦੇ ਮੂਹਰੇ ਚੀਜ਼ਾਂ ਨੇ, ਜਦੋਂ ਲੋਕਾਂ ਨੇ ਚੀਜ਼ਾਂ ਤਾਂ ਹੀ ਤਾਂ ਐਡੀ ਲਾਮਬੰਦੀ ਹੋ ਰਹੀ ਆ। ਆ ਯੂਥ ਐਵੇਂ ਥੋੜੀ ਆ ਗਿਆ, ਦੋ ਸਾਲਾਂ ਦੇ ਵਿੱਚ ਤਖਤਾ ਬਦਲ ਗਿਆ। ਅੱਜ ਤਾਂ ਇਹ ਇਕੱਠੇ ਇਸ ਕਰਕੇ ਹੋ ਰਹੇ ਨੇ ਵੀ ਸਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ। ਅੱਜ ਇਹਨਾਂ ਦੀ ਲੜਾਈ ਜਿੱਤਣ ਦੀ ਨਹੀਂ ਹੈ, ਅੱਜ ਤਾਂ ਕੇਵਲ ਤੇ ਕੇਵਲ ਹੈ ਤਾਂ ਜ਼ਮਾਨਤਾਂ ਬਚਾਉਣ ਦੀ ਆ। ਤੇ ਇਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇਲੈਕਟੋਰਲ ਪੋਲਿਟਿਕਸ ਇਹ ਤੋਂ ਵੱਡਾ ਧੋਖਾ ਨਹੀਂ ਹੋ ਸਕਦਾ ਵੀ ਇਸ ਸੀਟ ਤੇ ਤੁਸੀਂ ਬਾਹਰੋਂ ਬੰਦੇ ਲਿਆ ਕੇ ਉਹ ਕਰੋ, ਜਿੰਨਾ ਮਰਜ਼ੀ ਕੁਝ ਕਰ ਲਓ, ਜਦੋਂ ਲੋਕ ਖੜੇ ਹੋ ਗਏ ਨਾ, ਤੁਸੀਂ ਕੁਝ ਨਹੀਂ ਹੋ ਕਰ ਸਕਦੇ। ਮੈਂ ਯਕੀਨ ਕਰਦਾ ਇਹਨਾਂ ਲੋਕਾਂ ਤੇ, ਪਰਮਾਤਮਾ ਤੇ, ਕਿ ਜਿਹੜੀ ਅਨੰਦਪੁਰ ਸਾਹਿਬ ਦੀ ਸੀਟ ਆ, ਬਲਕਿ ਪੰਜਾਬ 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਖੜੇ ਉਮੀਦਵਾਰ ਨੇ, ਅਸੀਂ ਸਾਰੇ ਦੀਆਂ ਸਾਰੀਆਂ ਸੀਟਾਂ ਜਿੱਤ ਕੇ ਅਕਾਲੀ ਦਲ ਦੀ ਝੋਲੀ ਪਾਵਾਂਗੇ ਤੇ ਖੇਤਰੀ ਪਾਰਟੀ ਕੇਂਦਰ ਦੇ ਵਿੱਚ ਮਜ਼ਬੂਤ ਹੋ ਕੇ ਨਿਕਲੇਗੀ।
ਠੀਕ ਹੈ। ਜਗਦੇਵ ਸਿੰਘ ਮਲੋਕ, ਲਗਾਤਾਰ ਤੁਸੀਂ ਯੂਥ ਨੂੰ ਲੈ ਕੇ ਅਕਾਲੀ ਦਲ ਨਾਲ ਜੋੜ ਰਹੇ ਹੋ, ਕਈ ਸ਼ਾਮਲ ਵੀ ਕਰਵਾਏ ਨੇ ਹੁਣ ਤੱਕ ਨੌਜਵਾਨ ਆਮ ਆਦਮੀ ਪਾਰਟੀ ਤੋਂ ਅਕਾਲੀ ਦਲ ਚ ਆ ਰਹੇ ਨੇ, ਤਾਂ ਕਿਵੇਂ ਦਾ ਰਿਸਪੌਂਸ?
ਰਿਸਪੌਂਸ ਬੜਾ ਵਧੀਆ ਮਿਲ ਰਿਹਾ ਜੀ। ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸ ਦਵਾਂ ਤੇਜੀ ਜੀ, ਅੱਜ ਸਾਡੇ ਨਾਲ ਘੱਟੋ ਘੱਟ ਸੈਂਕੜੇ ਨੌਜਵਾਨ ਆ ਜਿਹੜੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਯੂਥ ਨੂੰ ਜੁਆਇਨ ਕਰ ਰਹੇ ਨੇ। ਆ ਸਿਮਰਨਜੀਤ ਸਿੰਘ ਚੰਦੂਮਾਜਰਾ ਜੀ, ਗੁਰਜਿੰਦਰ ਚੰਦੂਮਾਜਰਾ ਜੀ, ਬਾਕੀ ਹੋਰ ਵੱਡੀ ਗਿਣਤੀ 'ਚ ਯੂਥ ਇੱਥੇ ਇਕੱਠਾ ਹੋਇਆ ਹੈ। ਮੈਂ ਤੁਹਾਨੂੰ ਦੱਸ ਦਵਾਂ, ਅੱਜ ਦੀ ਸਥਿਤੀ 'ਚ ਵੀ, ਅੱਜ ਦੀ ਸਥਿਤੀ 'ਚ ਜਿਹੜਾ ਆਪਾਂ ਜਿੱਤ ਰਹੇ ਆ, ਘੱਟੋ ਘੱਟ ਵੀਹ ਪੱਚੀ ਹਜ਼ਾਰ ਵੋਟ ਇਕੱਲੇ ਖਰੜ ਹਲਕੇ ਤੋਂ ਹੀ ਜਿੱਤ ਰਹੇ ਆ, ਕਿਉਂਕਿ ਜੇ ਮਾਲਵਿੰਦਰ ਨੂੰ ਕੋਈ ਸ਼ੱਕ ਹੈ ਜਾਂ ਵਿਜੇਂਦਰ ਸਿੰਗਲਾ ਨੂੰ ਕੋਈ ਸ਼ੱਕ ਆ, ਉਹ ਆਪਣੇ ਤੌਰ ਤੇ ਇਹਨਾਂ ਦੇ ਤਾਂ ਸਰਵੇ ਵੀ ਵੱਡੇ ਵੱਡੇ ਹੁੰਦੇ ਆ, ਸੀ ਵੋਟਰ ਹੋਏ, ਫਲਾਣਾ ਹੋਏ, ਢਮਕਾਣਾ ਹੋਏ, ਹੁਣ ਕਰਾਣ ਸਰਵੇ ਤੇ ਹੁਣ ਪੰਜਾਬ ਦੇ ਲੋਕਾਂ ਦੀ ਅਸਲੀ ਨਬਜ ਦੇਖਣ ਕੀ ਕਹਿ ਰਹੇ ਨੇ। ਅੱਜ ਦੀ ਤਰੀਕ ਵਿੱਚ ਅਸੀਂ ਉੱਤੇ ਚੱਲ ਰਹੇ ਹਾਂ, ਬੜੀ ਸੇਫ ਸੀਟ ਚੱਲ ਰਹੀ ਹੈ ਚੰਦੂਮਾਜਰਾ ਸਾਹਿਬ ਦੀ।